ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019800। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ 62805 81659 ਬਾਈ।
62805 81659।
ਹਾਂ ਬਾਈ।
ਅੱਜ ਆਪਾਂ ਤਿੰਨ ਦਿਖਾਵਾਂਗੇ ਪਾਲਕ ਐਚ ਬੱਚੀਆਂ।
ਹਾਂ, ਇੱਕ ਜਰਸੀ ਵੱਛੀ ਆ ਗਈ ਬਾਈ।
ਠੀਕ ਹੈ, ਇੱਕ ਗਾਂ ਸੂਈ ਵੀ ਤੇ ਇੱਕ ਪਾਲਕ ਕੱਟੀ।
ਹਾਂ ਬਾਈ।
ਪਹਿਲਾ ਨੰਬਰ ਜਿਹੜੀ ਬੱਚੀ ਦੇਖ ਰਹੇ ਆ, ਕੀ ਇਹਦਾ ਮੰਨ ਕੇ ਚਲੋ ਉਮਰ ਕਿੰਨੀ ਕੁ ਹੈ ਇਹਦੀ?
ਬਾਈ ਉਮਰ ਹੈਗੀ ਆ ਬਾਈ 6.5 ਮਹੀਨੇ ਦੀ ਵੱਛੀ ਆ।
7 ਮਹੀਨੇ ਲਗਭਗ ਇਹਦੀ ਮੰਨ ਲਓ ਉਮਰ ਆ।
ਹਾਂਜੀ ਹਾਂਜੀ।
ਤੇ ਥਣ ਚਾਰ ਜਾਂ ਕੋਈ ਫੋਟ ਸਾਂਗ ਨਹੀਂ ਹਨਾ
ਚਾਰ ਹੀ ਆ ਬਾਈ, ਕੋਈ ਫੋਰ ਸਾਗ ਨਹੀਂ। ਚਲੋ ਨੇੜੇ ਹੋ ਕੇ ਦਿਖਾ ਦੇ ਮਾੜੇ ਮਾੜੇ।
ਜੀ। ਸੋ ਝੋਲੀ ਬੜੀ ਜ਼ਬਰਦਸਤ ਆ ਬੱਚੀ ਦੀ। ਤੇ ਇਹਦੀ ਆਪਾਂ ਗੱਲ ਕਰੀਏ, ਰੇਟ ਕੀ ਰਹਿਣਾ ਵੀਰੇ ਦਾ?
ਬਾ ਬਾਈ ਯਾਰ 16,000 ਰੁਪਏ ਲੈਣਾ ਬੱਚੀ ਯਾਰ।
ਇਹਦਾ 16,000 ਰੁਪਏ ਬੱਚੀ ਦਾ ਵੀਰ ਕਹਿੰਦਾ ਲੈਣਾ ਤੇ ਕੱਦ ਕਾਠ ਚੰਗਾ, ਕਹਿੰਦਾ ਬਸ ਆਉਣ ਵਾਲੇ ਟਾਈਮ 'ਚ ਸੋਹਣੀ ਬੱਚੀ ਬਣਨ ਵਾਲੀ ਆ।
ਹਾਂ ਹਾਂ ਬਾਈ, ਦੰਦੋਂ ਖੀਰੀ ਆ ਬਾਈ।
ਤਕਰੀਬਨ ਮੰਨ ਕੇ ਚੱਲੇ ਵੀ 7 ਕੁ ਮਹੀਨੇ ਸਾਂਭ ਕੇ ਇਹ ਲੈਣ ਦੇ ਕਾਬਲ ਆ ਜਮਾਂ। ਸੋ ਵੀਰੋ, 7 ਮਹੀਨੇ ਇਹਦੀ ਬੱਚੀ ਦੀ ਏਜ ਆ ਤੇ 7 ਕੁ ਮਹੀਨੇ ਸਵਾਈ ਖਾ ਗਈ, ਸਿਆਲ ਲੰਘਣ ਦੀ ਦੇਰ ਆ ਤੇ ਬੱਚੀ ਗੱਭਣ ਹੋਣ ਦੇ ਕਾਬਲ ਆ। ਤੇ ਰੇਟ 16,000 ਰੁਪਇਆ।
ਬਾਕੀ ਬਾਈ ਝੋਲੀ ਝਾਲੀ ਬਾਹਲੀ ਚੰਗੀ ਆ ਬੱਚੀ ਦੀ ਯਾਰ।
ਥਣ ਚਾਰ ਜਾਂ ਫੋਟਸਾਂ ਕੋਈ ਨਹੀਂ ਹਨਾ।
ਹਾਂ
ਰਿਕਾਰਡ ਵਗੈਰਾ ਚੰਗੇ ਦੀ ਆ
ਹਾਂ ਬਾਈ, ਰਿਕਾਰਡ ਦੇ ਦਾਂਗੇ ਬਾਈ ਜਿਹੜਾ ਵੀ ਫੋਨ ਲਾਊਗਾ।
ਜੀ। ਅੱਗੇ 2 ਨੰਬਰ ਦੇਖ ਰਹੇ ਆ ਜਿਹੜੀ ਆਪਾਂ, ਇਹਦੀ ਕੀ ਡਿਟੇਲ?
ਹਾਂਜੀ ਬਾਈ, ਇਹਦੀ ਉਮਰ ਤਾਂ ਬਾਈ ਮੈਂ ਕਿਹਾ 4 ਮਹੀਨਿਆਂ ਦੀ ਆ ਬੱਚੀ ਇਹਦਾ ਬਾਈ।
ਅੱਛਾ, 4 4.5 ਮਹੀਨੇ ਇਹਦੀ ਉਮਰ ਆ, ਥਣ ਇਹਦੇ ਵੀ ਚਾਰ ਹੀ ਆ,
ਹਾਂ ਬਾਈ, ਥਣ ਇਹਦੇ ਵੀ ਬਾਈ ਚਾਰ ਹੀ ਨੇੜੇ।
ਕੋਈ ਫੋਟ ਸਾਂਗ ਨਹੀਂ ਹਨਾ।
ਹਾਂ ਬਾਈ,
ਤੇ ਇਹਦਾ ਰੇਟ ਕੀ ਹੈਗਾ?
ਇਹ ਬਾਬਾ ਯਾਰ 13,000 ਰੁਪਏ ਲੈਣਾ ਬੱਚੀ ਦਾ ਬਸ ਬਾਈ ਜੈਸਾ ਨੂੰ।
ਅੱਛਾ, ਇਹ ਆਪਾਂ ਦੇਵਾਂਗੇ 13,000 ਰੁਪਏ ਦੀ ਬੱਚੀ।
ਹਾਂ, 13,000 ਰੁਪਏ ਲੈਣਾ ਬਾਬਾ।
ਸੋ 13,000 ਦੀ ਇਹ ਬੱਚੀ ਹੈਗੀ ਤੇ ਇਹ ਜਾਏਗੀ 4.5 ਮਹੀਨੇ, ਪੰਜਾਂ ਤੋਂ ਥੱਲੇ ਥੱਲੇ ਹਨਾ।
ਹਾਂ ਬਾਈ,
ਸੋ ਚੰਗੇ ਕੱਦ ਕਾਠ ਵਜਨ ਮੌਜੂਦ ਵਾਲੀ
ਬਾਕੀ ਵਾਲੇ ਬੱਚਿਆਂ ਨੇ ਆ ਕੇ ਜੀ ਨਹੀਂ ਲਾਇਆ, ਹਲੇ ਕੱਖ ਚੱਕੇ ਨਹੀਂ ਆਪਣੇ ਕੋਲ, ਅੱਜ ਹੀ ਆਈਆਂ ਨੇ। ਬਸ ਉਹ ਪਰਾ ਕਰ ਜਾਂਦਾ ਬਾਈ ਪਸ਼ੂ ਦਾ।
ਆ। ਉੱਪਰਾ ਕਰ ਜਾਂਦਾ ਪਸ਼ੂ ਹਨਾ। ਸੋ ਬੱਚੀ ਦੀ ਜਾਤ ਪਾਤ ਦੇਖੋ, ਸੋਹਣੀ ਸਾਫ ਸੁਥਰੀ,
ਬਾਕੀ ਜਾਤ ਕੁਆਲਿਟੀ ਜਿਵੇਂ ਬਾਈ ਆਪਣਾ ਦਾ ਬਾਈ
ਤੇ ਰਿਕਾਰਡ ਆਪਾਂ ਦੇ ਦਾਂਗੇ ਇਹਨਾਂ ਦਾ।
ਰਿਕਾਰਡ ਦੇ ਦਾਂਗੇ।
3 ਨੰਬਰ ਬੱਚੀ ਦੇਖ ਰਹੇ ਆ ਆਪਾਂ।
ਹਾਂ ਬਾਈ, ਇਹ ਵਰਲਡ ਵਾਈਡ ਦੇ ਬਿੱਗ ਸ਼ਾਟ ਦੀ ਆ ਬਾਈ।
ਅੱਛਾ, ਵਰਲਡ ਵਾਈਡ ਦੇ ਬਿੱਗ ਸ਼ਾਟ ਦੀ।
ਹਾਂ, ਮਾਂ ਇਹਦੇ ਬਈ ਇਨੋਵੇਸ਼ਨ ਦੀ ਸੀਗੀ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਬਈ ਮੈਂ ਕਿਹਾ ਚਲ ਹਲੇ ਸਿੰਘ ਦੇ ਹੁਣ ਜਗਾਏ ਆ, ਮੈਂ ਕਿਹਾ ਹੈਗੀ ਆ ਬਈ ਆ 4.5 ਮਹੀਨਿਆਂ ਦੀ ਬੱਚੀ ਬਈ।
4.5 ਮਹੀਨੇ, 4 ਮਹੀਨੇ। ਸੋ 4 4.5 ਮਹੀਨੇ ਦੀ ਏਜ ਆ, ਥਣ ਇਹਦੇ ਚਾਰ ਹੀ ਆ ਹਨਾ, ਕੋਈ ਫੋਟ ਸੰਗ ਨਹੀਂ।
ਹਾਂ ਬਾਈ,
ਇਹਦਾ ਰੇਟ ਬਾਈ ਜੀ ਕੀ ਹੈਗਾ?
ਬਾਈ ਬਈ 18,000 ਰੁਪਏ ਲੈਣਾ ਬੱਚੀ ਦਾ।
ਜੇ ਕੋਈ ਤਿੰਨੇ ਇਕੱਠੀਆਂ ਲੈਂਦਾ ਹੋਇਆ?
ਬਈ ਕੋਈ ਨਾ ਉਹ ਮਾਨ ਤਾਨ ਕਰ ਦਾਂਗੇ ਬਾਈ ਬੰਦਾ।
15 ਦਾ ਭਾਅ ਦੇ ਦਾਂਗੇ।
ਹਾਂ, 13 ਭਾਅ ਦੀ ਜੇ ਤਿੰਨੇ ਇਕੱਠੀਆਂ ਲਊਗਾ ਬੰਦਾ।
ਸੋ 15,000 ਦਾ ਭਾਅ, ਤਿੰਨੇ ਬੱਚੀਆਂ ਜੇ ਕੋਈ ਵੀਰ ਇਕੱਠੀਆਂ ਲਊਗਾ, 16 17 ਵਾਲੀ 13 ਵਾਲੀ ਸਭ 15 ਦੇ ਭਾਅ ਨੂੰ ਲੱਗ ਜਾਣਗੀਆਂ ਤਿੰਨੇ ਬੱਚੀਆਂ। ਕਹਿੰਦਾ ਭਾਵ ਹੁੰਦੇ ਹੱਥ ਨਾਲੋਂ ਗੱਭਣਾਂ ਹੋਈਆਂ ਜਦੋਂ ਦਿੰਦੇ 4-4 ਮਹੀਨਿਆਂ ਦੀਆਂ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿੱਥੇ ਰੇਟ ਜਾਣਾ ਇਹਨਾਂ ਦਾ। ਤੇ ਇਹਨਾਂ ਦਿਖਾ ਦਿਆ ਪਹਿਲੇ ਨੰਬਰ ਤੇ ਆਪਾਂ ਐਚਐਫ ਪਾਲਕ ਬੱਚੀਆਂ। ਚੌਥੇ ਨੰਬਰ ਤੇ ਆ ਗਈ ਕੱਟੀ ਪਾਲਕ। ਇਹਦੀ ਉਮਰ ਕਿੰਨੀ ਕੁ ਜੀ?
ਇਹ ਬਈ ਹੈਗੀ ਆ 3.5 ਮਹੀਨਿਆਂ ਦੀ।
ਠੀਕ ਹੈ, 3.5 4 ਮਹੀਨੇ ਦੀ ਹੈਗੀ ਕੱਟੀ ਦੀ ਉਮਰ ਹਨਾ, ਤੇ ਚੰਗੇ ਰਿਕਾਰਡ ਵਾਲੀ ਆ।
ਹਾਂ ਬਈ। ਹਾਂ ਬਈ,
ਥਣ ਦੇਖੋ ਚਾਰੇ, ਤੇ 4 ਮਹੀਨੇ ਲਗਭਗ ਉਮਰ ਆ, ਝੋਲੀ ਬੜੀ ਪੋਲੀ ਆ ਹਨਾ।
ਹਾਂ ਬਾਈ।
ਠੀਕ ਹੈ, ਕਿੰਨੇ ਦੁੱਧ ਦੱਸਦੇ ਮਾਲਕ ਮੱਝ ਦਾ?
ਮਾਲਕ ਨੇ ਬਾਈ ਦੱਸਿਆ ਗਿਆ ਯਾਰ 16-17 ਲੀਟਰ ਬਾਈ।
ਕੱਦ ਕਾਠ ਵਗੈਰਾ ਦੇਖੋ ਸੋਹਣਾ, 4 ਮਹੀਨੇ ਲਗਭਗ ਕੱਟੀ ਦੀ ਏਜ ਆ ਤੇ ਥੋੜਾ ਉੱਪਰ ਜਿਹਾ ਕਰੀ ਖੜੀ ਐ ਵੀ ਹਨਾ।
ਹਾਂ ਬਾਈ, ਇਹ ਅੱਜ ਹੀ ਆਈਆਂ ਨੇ ਵੀਰੇ ਯਾਰ ਸੁਬਾਹ।
ਠੀਕ ਹੈ, ਕਹਿੰਦਾ ਵਾ ਮੰਨ ਕੇ ਚੱਲੇ ਵੀ 15 ਕਿਲੋ ਤੋਂ ਪਾਰ ਵਾਲੀ, 14-15 ਕਿਲੋ ਵਾਲੀ ਮੈਂ ਦੀ ਕੱਟੀ ਹੈਗੀ ਆ।
ਹਾਂ ਬਾਈ, ਹਾਂ ਬਾਕੀ ਬਾਈ ਉਹ ਠੰਡੀ ਸੀ ਆ ਕੱਟੀ ਆ ਇਹ।
ਠੀਕ ਆ, ਪਤਲੀ ਚਮੜੀ ਜਾਏਗੀ ਹਨਾ।
ਹਾਂ, ਪਤਲੀ ਚਮੜੀ ਚ ਆ ਗਈ ਬਾਈ ਯਾਰ।
ਇਹਦਾ ਰੇਟ ਕੀ ਰਹੂਗਾ ਜੀ?
ਬਾਈ ਯਾਰ ਇਹਦਾ ਬਾਈ 26,000 ਰੁਪਏ ਬਾਈ।
ਠੀਕ ਆ, ਰੇਟ 26,000 ਰੁਪਈਆ। ਫਿਰ ਨੰਬਰ ਦਿਖਾ ਦੇ ਆਪਾਂ। ਕੱਟੀ ਝੋਲੀ ਝਾਲੀ ਉਹਨੇ ਬੜੀ ਪੋਲੀ ਆ ਥੱਲੇ ਹਨਾ।
ਹਾਂ ਬਾਈ।
ਤੇ ਸੀਮਨ ਹੀ ਪੁੱਛਿਆ ਕਿਹੜੇ ਸੀਮਨ ਦੀ ਆ
ਸੀਮਨ ਬਾਈ ਯਾਰ ਪੁੱਛ ਕੇ ਦੱਸ ਦਾਂਗੇ ਬਾਈ ਯਾਰ, ਹਲੇ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਯਾਰ।
ਜੀ। ਅੱਗੇ ਆ ਗਈ ਬਹਿੜ ਆ, ਇਹ ਮੰਨ ਕੇ ਚੱਲੋ ਕੈਕ ਦਿਨਾਂ ਸੂਆ, ਇਹਦਾ ਕੀ ਗੱਲਬਾਤ ਆ?
ਹਾਂ ਬਾਈ। ਬਾਈ ਸੂਈ ਨੂੰ ਹੋ ਗਿਆ ਵੀਰੇ ਹਫ਼ਤੇ ਵਾਂਗੂ ਵੀਰੇ।
ਅੱਛਾ, ਇੱਕ ਹਫ਼ਤਾ ਹੋ ਗਿਆ ਸੂਈ ਨੂੰ ਤੇ ਹੱਥੀ ਚ ਵਈ ਵਾਲਾ ਸੋਹਣਾ ਥਣ ਆ। ਬੱਚਾ ਕੀ ਆ ਮਗਰ ਇਹਦੇ?
ਮਗਰ ਬਾਈ ਮੇਲ ਕਾਫ ਆ ਗਿਆ ਬਾਈ, ਬੱਚਾ ਆ ਗਿਆ।
ਅੱਛਾ, ਮਗਰ ਆ ਗਿਆ ਇਹਦੇ ਬੱਚਾ।
ਹਾਂ ਬਾਈ।
ਦੁੱਧ ਕਿੰਨਾ ਕੁ ਚੋਣ ਦਾ ਹੁਣ?
ਬਾਈ ਦੁੱਧ ਹੈਗਾ ਇਹਦੇ ਥੱਲੇ 18-19 ਲੀਟਰ ਬਾਈ, ਜਮਾ ਨੈਟ ਤਿਆਰ।
ਅੱਛਾ, 18 ਕਿਲੋ ਦੁੱਧ ਚੋਣ ਦਾ ਜਮਾ ਹਾਜ਼ਰ ਆ।
ਹਾਂ ਹਾਂ ਬਾਈ, ਬਾਕੀ ਥਣ ਦਿਖਾ ਦੇ ਇਹਦੇ ਲੋਕ ਬਹੁਤ ਚੰਗਾ ਲੱਗਾ ਬਾਈ।
ਚਵਾਈ ਇੱਕ ਨੰਬਰ ਆ।
ਬਾਈ ਜਮਾ ਇੱਕ ਨੰਬਰ, ਧਾਰਾ ਮਾਰ ਦਾਂਗੇ ਬਾਈ ਯਾਰ।
ਰੇਟ ਕੀ ਰਹੂਗਾ ਇਹਦਾ?
ਬਾਈ 65,000 ਰੁਪਏ ਲਵਾਂਗੇ ਬਾਈ।
ਅੱਛਾ, 65,000, ਦੁੱਧ 18 ਕਿਲੋ, ਮਗਰ ਬੱਚਾ, ਸੂਈ ਨੂੰ 10 ਦਿਨ ਹੋ ਗਏ।
ਹਾਂ ਨਾ ਹਫਤਾ ਵੀਰੇ।
ਅੱਛਾ, ਇੱਕ ਹਫ਼ਤਾ ਹੋ ਗਿਆ ਸੂਈ ਨੂੰ। ਸੋ ਕੱਦ ਕਾਠ ਬੇਲ ਵਗੈਰਾ
ਬਾਕੀ ਐ ਬਾਈ ਵਜੂਦ ਦੀ ਬੱਚੀ ਪੂਰੀ ਚੰਗੀ ਆ ਵੀਰੇ।
ਜੀ, ਸੋ ਬਾਡੀ ਸਟਰਕਚਰ ਵਗੈਰਾ ਬੈਠਦਾ ਚੰਗਾ, ਸੋਹਣਾ ਸਾਫ ਸੁਥਰਾ। ਰੇਟ 65,000 ਰੁਪਈਆ। ਤੇ ਦੁੱਧ ਕਿੰਨਾ ਮੰਨ ਕੇ ਚੱਲੀਏ ਹਾਈਐਸਟ ਆਪਾਂ ਇਹਦਾ? ਦੁੱਧ ਪਾ ਦੂਗੀ ਹਾਈਐਸਟ ਇਹ?
ਹਾਈਐਸਟ ਬਾਈ ਪਾਈ ਦਊਗੀ ਬਾਈ 23-24 ਲੀਟਰ ਦੇ ਬੈਠ।
ਕਹਿੰਦਾ ਵਾ 22 ਕਿਲੋ ਖਰਾ ਪਾਉਣ ਵਾਲੀ ਹੈਗੀ ਆ ਜਮਾ। ਸੋ ਵੀਰੋ ਕੱਦ ਬੈੱਡ ਬੇਲ ਬੁਲ ਚੰਗੀ ਆ, ਰੇਟ 65,000 ਰੁਪਈਆ। ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ। ਚੰਗੇ ਵਜਨ ਵੀ, ਤੋਰਾ ਵਗੈਰਾ ਓਕੇ ਆ। ਤੇ ਥੱਲੋਂ ਪੈਰਾਂ ਦੇ ਚਾਲ ਦੇਖੋ ਥੱਲੇ ਦੀ, ਨਵੇਂ ਹਾਣ ਬਲੱਡ ਦੇ ਵਿੱਚ। ਇਹ ਨਹੀਂ ਗੱਲ ਵੀ ਰੇਟ 65,000 ਆ ਗਿਆ ਤੇ ਕਿਤੇ ਘੜੀਸ ਘੜੀਸ ਤੁਰਦੀ ਹੋਵੇ।
ਆ ਬਈ ਸਹੀ ਆ ਬਾਈ ਯਾਰ।
ਤੇ ਬਾਕੀ ਠੰਡੀ ਸੀਲ ਆ ਹਨਾ।
ਹਾਂ, ਠੰਡੀ ਸੀਲ ਆ ਬਾਈ, ਧਾਰਾ ਮਾਰ।
ਧਾਰਾਂ ਦੇਖ ਸਕਦੇ ਹੋ ਤੇ ਚੋਣ ਵਗੈਰਾ ਦੀ ਵੀਰੇ ਖਰੀ ਹੈ ਜਮਾ ਹਨਾ।
ਹਾਂ ਬਾਈ।
ਮਗਰ ਥਣੇ ਮਾਰਦੀ ਧਾਰਾਂ। ਸੋ ਚੋਣ ਵਗੈਰਾ ਦੀ ਪੂਰੀ ਇੱਕ ਨੰਬਰ ਆ ਤੇ 18 ਲੀਟਰ ਦੁੱਧ ਨੈਟ ਚੋਣ ਦਾ ਹਾਜ਼ਰ ਆ, 9 ਲੀਟਰ ਦੁੱਧ ਪਰ ਟਾਈਮ ਦਾ।
ਹਾਂ ਬਾਈ।
ਤੇ 65,000 ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਬਾਕੀ ਬਾਈ ਚਵਾਈ ਵਾਲੀ ਪੋਲੀ ਆ ਬੈਠਦੀ ਯਾਰ।
ਠੀਕ ਹੈ, ਠੀਕ ਹੈ, ਕਾਹਨੂੰ ਥੱਲੇ ਡੋਲਣਾ ਇਹਨਾਂ। 65 ਚੋਂ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਬਾਈ, ਆਏ ਕੇ ਵੀਰ ਦੇ ਘਰੇ ਆਏ ਵੀਰ ਦਾ ਕਰ।
ਆਪਾਂ ਦੇਖ ਰਹੇ ਜਰਸੀ ਦੀ ਬੱਚੀ, ਕਿੰਨੀ ਕੁ ਉਮਰ ਹੈ ਜੀ?
ਹਾਂਜੀ ਬਾਈ। ਬਾਈ ਬੱਚੀ ਸਹੀ ਆ ਬਾਈ, ਸਾਲ ਦੇ ਲਗਭਗ ਉਮਰ ਦੇ।
ਠੀਕ ਹੈ, ਸਾਲ ਸਵਾ ਸਾਲ ਦੀ ਉਮਰ ਹੈਗੀ ਤੇ ਚੰਗੇ ਸੀਮਨ ਵਗੈਰਾ ਦੀ ਆ।
ਹਾਂ ਬਾਈ। ਹਾਂ ਬਾਈ।
ਰੇਟ ਕੀ ਰਹੂ ਇਹਦਾ?
ਬਸ ਰੇਟ ਬਾਈ ਯਾਰ ਇਹਦਾ 22,000 ਰੁਪਏ ਲੈਣਾ ਬਾਈ ਬੱਚੀ ਦਾ ਯਾਰ ਜੱਟ।
ਅੱਛਾ, 22,000 ਰੁਪਏ ਦਾ ਰੇਟ ਆ। ਤੇ ਕਹਿੰਦਾ ਵਾ ਮਹੀਨਾ ਖੰਡ ਸਾਂਭ ਕੇ ਰਾਜੀ ਕਰਕੇ ਟੀਕਾ ਲੈਣ ਦੇ ਕਾਬਲ ਆ।
ਹਾਂ, ਬਾਕੀ ਅੱਜ ਹੀ ਆਈਆਂ ਨੇ ਬੱਚੀਆਂ ਨੇ, ਕੱਖ ਨਹੀਂ ਚੱਕੇ ਬਾਈ ਯਾਰ, ਮੇਨ ਗੱਲ।
ਉਪਰਾ ਕਰ ਜਾਂਦਾ ਬਸ ਹਨਾ ਜੀ।
ਉਪਰਾ ਕਰ ਸਕਦੇ ਬਾਈ।
ਸੋ ਵੀਰੋ ਕੱਦ,
ਬਾਕੀ ਮੈਂ ਜਾਤ ਬਰੀਡ ਬਾਈ ਬੱਚੀ ਪੂਰੀ ਇੱਕ ਨੰਬਰ ਆ ਬਾਈ, ਇਹ ਕਲਾਸ ਆ ਯਾਰ।
ਅੱਛਾ, ਕੱਦ ਕਾਠ ਬੈਠਦਾ ਚੰਗਾ, ਰੇਟ 22,000 ਰੁਪਈਆ ਤੇ ਚੰਗੇ ਵਜਨ ਵੀ ਸਾਫ ਸੁਥਰਾ
ਬਾਕੀ ਪੰਜਾਬ ਵਾਲੀ ਜਰਸੀ ਆ ਗਈ ਬਾਈ ਯਾਰ, ਇਹ ਹਿਮਾਚਲ ਵਾਲੀ ਜਰਸੀ ਨਹੀਂ।
ਜੀ। 62805 8169 ਵੀਰ ਦਾ ਨੰਬਰ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ
ਬਾਕੀ ਬਾਈ ਮੇਨ ਗੱਲ ਇਹ ਆ, ਸਾਰੇ ਵੀਰਾਂ ਨੂੰ ਬੇਨਤੀ ਵੀ ਆਪਣੇ ਘਰੋਂ ਵੀਰੇ ਚੀਜ਼ ਤਸੱਲੀ ਕਰਕੇ ਲੈ ਕੇ ਜਾਣ, ਆਪਣੇ ਗੇਟ ਤੋਂ ਬਾਹਰ ਹੋਈ ਦੀ ਵੀਰੇ ਕੋਈ ਤਸੱਲੀ ਨਹੀਂ ਵੀਰੇ ਚੀਜ਼ ਦੀ।
ਜੀ। ਆ ਇੱਥੇ ਆਓ, ਤਸੱਲੀ ਕਰੋ।
ਹਾਂ ਵੀ ਇੱਥੇ ਤਸੱਲੀ ਕਰੋ, ਨਹੀਂ ਲੱਗਦੀ ਬਾਈ ਆਪਣੇ ਘਰੇ ਖੜੀ ਆ ਯਾਰ, ਆਪਣਾ ਸਿਉਣਾ ਬਾਈ ਯਾਰ ਹਨਾ, ਆਪਣੇ ਘਰੋਂ ਤਸੱਲੀ ਕਰਕੇ ਚੀਜ਼ ਲੈ ਕੇ ਜਾਣਗੇ।
ਸੋ ਚੰਗੀ ਲੱਗਦੀ ਆ ਲੈ ਜਾਓ, ਨਹੀਂ ਚੰਗੀ ਜੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।